ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦੀ ਹੈ DAP ਖਾਦ ਦੀ ਘਾਟ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡਾ ਇਕੱਠ ਕਰਕੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਭੇਜਿਆ ਪੰਜਾਬ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ। DAP ਖਾਦ ਦੇ ਵਿੱਚ ਕੀਤੀ ਜਾ ਰਹੀ ਕਾਲਾਬਾਜ਼ਾਰੀ ਦੇ ਵਿਰੋਧ ਦੇ ਵਿੱਚ ਲਗਾਤਾਰ ਕਿਸਾਨਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹੈ, ਕਿਉਂਕਿ DAP ਖਾਦ ਦੇ ਨਾਲ ਇੱਕ ਨੈਨੋ ਖਾਦ ਕਿਸਾਨਾਂ ਨੂੰ ਵਾਧੂ ਬੋਝ ਇਹਨਾਂ ਦੇ ਉੱਤੇ ਆਪਣਾ ਪਾਇਆ ਜਾ ਰਿਹਾ ਤੇ ਉਹ ਦਿੱਤੀ ਜਾ ਰਹੀ ਹੈ, ਜਿਸ ਦਾ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ DAP ਖਾਦ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਣੀ ਹੈ ਅਤੇ ਇਸ ਦੀ ਮੰਗ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਉਸ ਤੋਂ ਬਾਅਦ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਇਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਭੇਜਿਆ ਗਿਆ ਤੇ ਮੰਗ ਕੀਤੀ ਗਈ ਕਿ DAP ਖਾਦ ਦਾ ਇਹਨਾਂ ਵੱਲੋਂ ਆਪਣਾ ਪੰਜਾਬ ਸਰਕਾਰ ਆਪਣੇ ਇਸ ਨੂੰ ਲੈ ਕੇ ਪਹਿਲਾਂ ਹੀ ਇੰਤਜ਼ਾਮ ਕਰੇ।
ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਚੈਨ ਕਰੋ, ਆਪਣੀ ਅੱਖੀਂ ਆਪ ਕਰੋ। DAP ਦੀ ਕਾਲਾਬਾਜ਼ਾਰੀ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ?
ਮੈਂ ਜਗਦੇਵ ਸਿੰਘ ਗੋਗਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਸਲਾਹਕਾਰ, ਕਮੇਟੀ ਮੈਂਬਰ ਹਾਂ।
ਕੀ ਮਾਮਲਾ ਹੈ?
ਅੱਜ ਜੋ ਪੂਰੇ ਪੰਜਾਬ ਦੇ ਅੰਦਰ ਪਹਿਲਾਂ ਵੀ ਇੱਕ ਦਿਨ ਪਹਿਲਾਂ 23 ਤਰੀਕ ਨੂੰ ਵੀ ਅਸੀਂ ਇੱਥੇ ਮੰਗ ਪੱਤਰ ਦੇ ਕੇ ਗਏ ਹਾਂ। ਅੱਜ ਪੂਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਮੰਗ ਪੱਤਰ ਦਿੱਤੇ ਜਾ ਰਹੇ, ਜਿਹਦੀ DAP ਦੀ ਸ਼ਾਰਟੇਜ ਆਉਣੀ ਹੈ ਤੇ ਹੁਣ ਵੀ ਜਿਹੜੀ DAP ਦੇ ਨਾਲ ਕਾਲਾਬਾਜ਼ਾਰੀ ਕੀਤੀ ਜਾ ਰਹੀ ਹੈ, ਨੈਨੋ ਵਗੈਰਾ ਨਾਲ ਦਿੱਤੀਆਂ ਜਾ ਰਹੀਆਂ, ਉਹ ਸੈਂਟਰ ਦੀ ਸਰਕਾਰ ਵੀ ਇੱਕ ਹੈ ਉੱਥੇ, ਉਸ ਤੇ ਪੰਜਾਬ ਸਰਕਾਰ ਵੀ ਇੱਕ ਹੈ। ਇਸ ਕਰਕੇ ਲੋਕਾਂ ਦੀ, ਕਿਸਾਨਾਂ ਦੀ ਜਿਹੜੀ ਲੁੱਟ ਹੈ, ਉਹਨੂੰ ਬੰਦ ਕਰਾਉਣ ਦੀ ਖਾਤਰ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਮੰਗ ਪੱਤਰ ਦਿੱਤੇ ਜਾਣਗੇ। ਸਰਕਾਰ ਤੋਂ ਮੰਗ ਕੀਤੀ ਜੀ ਵੀ ਇਹ ਕਾਲਾਬਾਜ਼ਾਰੀ ਬੰਦ ਕੀਤੀ ਜਾਵੇ। ਜੇ ਫੇਰ ਵੀ ਨਹੀਂ ਕੀਤੀ ਜਾਂਦੀ ਤਾਂ ਸੂਬਾ ਕਮੇਟੀ ਦਾ ਜੋ ਸੱਦਾ ਹੋਊਗਾ, ਉਹ ਤੇ ਅਸੀਂ ਸਰਕਾਰ ਨੂੰ ਮਜਬੂਰ ਕਰਾਂਗੇ ਵੀ ਇਹ ਲੁੱਟ ਹੈ ਜਿਹੜੀ ਬੰਦ ਕੀਤੀ ਜਾਵੇ।
ਕੀ ਨਾਮ ਹੈ ਤੁਹਾਡਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ। ਅੱਜ ਜੋ ਅਸੀਂ ਸਾਰੇ ਪੰਜਾਬ ਭਰ ਚ ਨਿੱਕੇ ਡੀਸੀ ਦਫ਼ਤਰਾਂ ਮੂਹਰੇ ਮੰਗ ਪੱਤਰ ਦੇ ਰਹੇ ਹਾਂ ਮੁੱਖ ਮੰਤਰੀ ਨੂੰ, ਨਿੱਕੀ ਆ ਜਿਹੜੀ DAP ਦੀ ਦਿੱਕਤ ਆਉਣ ਵਾਲੇ ਦਿਨਾਂ 'ਚ ਬਣਨੀ ਆ, ਜਿਹੜੀ ਭਗਵੰਤ ਮਾਨ ਸਰਕਾਰ ਨੇ ਹਜੇ ਟੈਂਡਰ ਵੀ ਨਹੀਂ ਕੀਤੇ ਤੇ ਨਾ ਹੀ ਪੈਸਾ DAP ਦਾ ਜਿਹੜਾ ਭਰਨਾ ਹੁੰਦਾ ਭਰਿਆ ਗਾ, ਤੇ ਆਉਣ ਵਾਲੇ ਦਿਨਾਂ 'ਚ ਇਹ ਵੱਡੀ ਦਿੱਕਤ ਬਣਨੀ ਆ, ਤਾਂ ਕਰਕੇ ਮੰਗ ਪੱਤਰ ਦੇਣ ਆਏ ਆ। ਤੇ ਜਿਹੜੀ ਮਾੜੀ ਮੋਟੀ ਮਿਲਦੀ ਵੀ ਆ, ਉਹਦੇ ਨਾਲ ਦੋ ਗੱਟਿਆਂ ਮਗਰ ਸੋਸਾਇਟੀਆਂ 'ਚ ਨੈਨੋ ਜਿਹੜੀ DAP ਤਰਲ ਪਦਾਰਥ ਆ, ਉਹ ਦਿੱਤਾ ਜਾ ਰਿਹਾ, ਜਿਹੜੀ ਲੁਧਿਆਣਾ ਯੂਨੀਵਰਸਿਟੀ ਸਿਫਾਰਿਸ਼ ਹੀ ਨਹੀਂ ਕਰਦੀ। ਤਾਂ ਕਰਕੇ ਸਿੱਧੀ ਕਿਸਾਨਾਂ ਦੀ ਲੁੱਟ ਕਰ ਰਹੀ ਆ ਸੈਂਟਰ ਤੇ ਪੰਜਾਬ ਸਰਕਾਰ। ਇਹ ਲੁੱਟ ਬੰਦ ਕਰਾਉਣ ਖਾਤਰ ਤੇ ਕਾਲਾ ਬਾਜ਼ਾਰੀ ਬੰਦ ਕਰਾਉਣ ਖਾਤਰ ਅੱਜ ਅਸੀਂ ਮੁੱਖ ਮੰਤਰੀ ਕੇ ਡੀਸੀ ਨੂੰ ਮੰਗ ਪੱਤਰ ਦੇ ਕੇ ਮੰਗ ਕਰਾਂਗੇ, ਜਿਹੜੀ DAP ਦੀ ਘਾਟ ਆਉਣ ਵਾਲੇ ਦਿਨਾਂ ਚ ਆਉਣੀ ਆ। ਇਹ ਲੋਕਾਂ ਨੂੰ ਨਕੀ ਪਤਾ ਹੈਗਾ, ਜਦੋਂ ਹਜੇ ਤੱਕ ਪ੍ਰਬੰਧ ਨਹੀਂ ਹੋਇਆ, ਤਾਂ ਕਰਕੇ ਵੱਡੇ ਇਕੱਠ ਕਰਕੇ ਸਾਰੇ ਪੰਜਾਬ ਦੇ ਜ਼ਿਲ੍ਹੇ ਦਫ਼ਤਰਾਂ ਨੂੰ ਡੀਸੀ ਦਫ਼ਤਰਾਂ ਮੂਹਰੇ ਮੰਗ ਪੱਤਰ ਦੇਣਾ ਤੇ ਜਿਹੜੀ ਸੁੱਤੀ ਪਈ ਸਰਕਾਰ ਆ ਭਗਵੰਤ ਮਾਨ ਦੀ, ਉਹਨੂੰ ਜਗਾਉਣਾ।